ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਜ਼ਿਆਦਾ ਮੁਨਾਫਾ ਮੱਝਾਂ 'ਚ ਆ ਜਾਂ ਗਾਵਾਂ 'ਚ ਆ। ਤੇ ਚਲੋ ਕੰਮ ਦੋਏ ਵਧੀਆ ਨੇ, ਕਈਆਂ ਨੂੰ ਗਾਵਾਂ ਦਾ ਕੰਮ ਲੋਟ ਆ, ਕਈਆਂ ਨੂੰ ਮੱਝਾਂ ਦਾ ਕੰਮ ਲੋਟ ਆ, ਠੀਕ ਆ ਨਾ। ਆਪਾਂ ਨੂੰ ਕਈ ਵੀਰਾਂ ਨੇ ਇਹ ਸਵਾਲ ਕਰੇ ਸੀ ਵੀ ਅਸੀਂ ਨਵਾਂ ਕੰਮ ਸਟਾਰਟ ਕਰਨਾ, ਵੀ ਗਾਵਾਂ ਤੋਂ ਕਰੀਏ ਜਾਂ ਮੱਝਾਂ ਤੋਂ ਕਰੀਏ, ਠੀਕ ਆ ਨਾ, ਵੀ ਜ਼ਿਆਦਾ ਮੁਨਾਫਾ ਗਾਵਾਂ ਰੱਖਣ 'ਚ ਜਾਂ ਮੱਝਾਂ ਰੱਖਣ 'ਚ। ਹੁਣ ਜਿਵੇਂ ਆਪਾਂ ਨਾਰਮਲ ਵੀਰੇ ਦੇਖਦੇ ਹੀ ਆ, ਜਿਵੇਂ ਕਈ ਵੀਰਾਂ ਨੇ ਗਾਵਾਂ ਵੇਚ ਕੇ ਮੱਝਾਂ ਲਈਆਂ ਨੇ ਜਾਂ ਕਈਆਂ ਨੇ ਮੱਝਾਂ ਵੇਚ ਕੇ ਗਾਵਾਂ ਲਈਆਂ ਨੇ। ਕੋਈ ਕਹਿੰਦਾ ਸਾਨੂੰ ਗਾਵਾਂ ਦਾ ਕੰਮ ਲੋਟ ਆ ਵੀ ਇਹਨਾਂ ਸਾਨੂੰ ਵਧੀਆ ਲੱਗਦਾ, ਕੋਈ ਕਹਿੰਦਾ ਮੱਝਾਂ ਦਾ ਕੰਮ ਲੋਟ ਆ। ਬਾਕੀ ਕੰਮ ਲੋਟ ਵੀ ਆ। ਬਾਕੀ ਇਹ ਵੀ ਹੁੰਦਾ ਵੀਰੇ, ਦੁੱਧ ਦੇ ਰੇਟ ਦਾ ਫਰਕ ਬਹੁਤ ਪੈਂਦਾ। ਹੁਣ ਜਿਹੜੀ ਏਰੀਏ 'ਚ ਵੀ ਤੁਸੀਂ ਲਾ ਲਓ ਜਾਂ ਫੈਂਟ ਦੇ ਤੌਰ ਤੇ ਲਾ ਲਓ, ਜਿਨ੍ਹਾਂ ਦਾ ਗਾਵਾਂ ਦਾ ਦੁੱਧ ਦੇ 32 33 ਲੱਗਣਾ, ਠੀਕ ਆ, ਉਹਨਾਂ ਨੂੰ ਮੁਨਾਫਾ ਘੱਟ ਆ। ਜਾਂ ਤਾਂ ਗਾਂ ਵੱਧ ਦੁੱਧ ਵਾਲੀ ਹੋਵੇ ਵੀ 30 ਪਲੱਸ ਲੀਟਰ ਵਾਲੀ ਉਹ ਹੋਵੇ। ਜੇ ਹੁਣ ਆਪਾਂ ਕਹੀਏ ਵੀ 15 ਲੀਟਰ ਵਾਲੀ ਗਾਂ 32 33 ਰੁਪਏ ਨੂੰ ਦੁੱਧ ਪਾ ਕੇ ਆਪਾਂ ਕਾਮਯਾਬ ਹੋ ਜਾਈਏ, ਇਹ ਨਹੀਂ ਗੱਲ ਬਣਦੀ ਹੈਗੀ। ਕਿ ਆਪਾਂ ਅੱਜ ਦੀ ਵੀਡੀਓ 'ਚ ਇਹੀ ਗੱਲ ਕਰਾਂਗੇ ਗਾਵਾਂ ਦੇ ਦੁੱਧ ਬਾਰੇ, ਮੱਝਾਂ ਦੇ ਦੁੱਧ ਬਾਰੇ, ਕੀ ਰੇਟ ਹੋਣਾ ਚਾਹੀਦਾ, ਕਿਹੜੀ ਵੀ ਮਤਲਬ ਗਾਂ ਜਾਂ ਮੱਝ ਦਾ ਕਿੰਨਾ ਕੁ ਮੁਨਾਫਾ ਹੁੰਦਾ। ਤੇ ਬਾਕੀ ਫੈਂਟ ਦੀ ਵੀ ਗੱਲ ਕਰਾਂਗੇ, ਦੁੱਧ ਦੇ ਰੇਟ ਦੀ ਵੀ ਗੱਲ ਕਰਦੇ ਆਂ ਵੀ ਕਿਹੜੇ ਹਿਸਾਬ ਨਾਲ ਕੀ ਹੋਣਾ ਚਾਹੀਦਾ। ਹੁਣ ਕਈ ਵੀਰ ਤਾਂ ਵੀ ਮਤਲਬ ਦੁੱਧ ਚੁੱਕਤ ਤੇ ਪਾਉਂਦੇ ਨੇ, ਜਿਵੇਂ ਹੁਣ ਆਪਾਂ ਬਿਨਾਂ ਫੈਂਟ ਤੋਂ ਦੁੱਧ ਪਾਉਂਦੇ ਆ, ਆਪਣਾ 42 ਤੋਂ 45 ਰੁਪਏ ਨੂੰ ਲੱਗਦਾ ਲੀਟਰ, 1 ਲੀਟਰ ਦੁੱਧ। ਤੇ ਝੋਟੀ ਦਾ ਆਪਣਾ ਵੀ ਮਤਲਬ ਇੱਕ ਝੋਟੀ ਆ ਆਪਣੇ, ਉਹਦਾ 70 ਰੁਪਏ ਨੂੰ ਲੱਗਦਾ, ਘਰੋਂ ਹੀ ਦੁੱਧ ਲੈ ਕੇ ਜਾਂਦੇ ਨੇ। ਤੇ ਜਿਵੇਂ ਕਈ ਵੀਰ ਫੈਂਟ ਤੇ ਦੁੱਧ ਪਾਉਂਦੇ ਨੇ ਜਾਂ ਕਈ ਏਰੀਆ 'ਚ ਦੁੱਧ ਦਾ ਰੇਟ 50 ਰੁਪਏ ਆ ਬੈੜੀਆਂ ਦਾ ਤੇ ਗਾਵਾਂ ਤੇ ਮੱਝਾਂ ਦਾ 80 85 ਰੁਪਏ ਲੱਗਦਾ। ਬਾਕੀ ਜਿਹੜੇ ਵੀਰ ਫੈਂਟ ਤੇ ਦੁੱਧ ਪਾਉਂਦੇ ਨੇ, ਨਵਾਂ ਕੰਮ ਸਟਾਰਟ ਕਰਨਾ, ਉਹ ਕਈ ਵਾਰ ਕੀ ਕਰਦੇ ਨੇ ਵੀ HF ਗਾਵਾਂ ਤੋਂ ਸਟਾਰਟ ਕਰ ਲੈਂਦੇ ਨੇ, ਉਨੀ ਨੌਲੇਜ ਚਲੋ ਹੁੰਦੀ ਨਹੀਂ। ਅਸੀਂ ਵੀ, ਸਾਨੂੰ ਵੀ ਪਹਿਲਾਂ ਚਲੋ। ਬਾਕੀ ਜਿਹੜੇ ਫੈਂਟ ਤੇ ਪਾਉਂਦੇ ਨੇ ਉਹਨਾਂ ਦੀ ਗੱਲ ਕਰਦੇ ਆਂ ਵੀ ਜਿਹੜੇ ਵੀਰ ਫੈਂਟ ਤੇ ਦੁੱਧ ਪਾਉਂਦੇ ਨੇ ਤੇ ਨਵਾਂ ਕੰਮ, ਉਹ ਵੀਰੇ ਜਰਸੀ ਗਾਵਾਂ ਜ਼ਰੂਰ ਵਿੱਚ ਐਡ ਕਰਿਆ ਕਰੋ, ਕਿਉਂਕਿ HF ਦੀ ਫੈਂਟ ਆ ਜਿਹੜੀ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਆ, ਜਰਸੀ ਦੀ ਫੈਂਟ ਆ ਜਿਹੜੀ ਉਹ ਜ਼ਿਆਦਾ ਹੁੰਦੀ ਆ। ਜਿਵੇਂ HF ਤੇ ਜਰਸੀ ਦਾ ਦੁੱਧ ਮਿਕਸ ਹੋ ਜਾਂਦਾ, ਉਹ ਫੈਂਟ ਵੀ ਵਧੀਆ ਹੋ ਜਾਂਦੀ ਆ ਤੇ ਰੇਟ ਵੀ ਵਧੀਆ ਮਿਲਦਾ ਆਪਾਂ ਨੂੰ। ਹੁਣ ਵੀਰੇ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਵੀ ਮੱਝਾਂ, ਜਿਵੇਂ ਹੁਣ ਨਵੇਂ ਵੀਰਾਂ ਦੇ ਸਵਾਲ ਨੇ ਵੀ ਮੱਝਾਂ ਰੱਖਣੀਆਂ ਚਾਹੀਦੀਆਂ ਨੇ ਜਾਂ ਗਾਵਾਂ। ਪਹਿਲਾਂ ਤਾਂ ਵੀਰੇ ਆਪਾਂ ਨੂੰ ਆਪਣਾ ਬਜਟ ਦੇਖਣਾ ਹੁੰਦਾ ਵੀ ਆਪਣਾ ਬਜਟ ਕਿੰਨਾ ਦਾ। ਕਈ ਵੀਰ ਤਾਂ ਚਲੋ ਗੱਲ ਇਹ ਵੀ ਜਾਇਜ਼ ਆ ਲੋਨ ਲੈਣਾ ਵੀ, ਕਈਆਂ ਨੂੰ ਚਲੋ ਲੋਨ ਸੌਖਾ ਮਿਲ ਜਾਂਦਾ, ਠੀਕ ਆ, ਉਹ ਲੈ ਵੀ ਲੈਂਦੇ ਨੇ। ਬਾਕੀ ਜਿਹੜੇ ਕੰਮ 'ਚ ਐਕਸਪੀਰੀਅੰਸ ਜ਼ਿਆਦਾ ਹੁੰਦਾ ਉਹ ਲੋਨ ਲੈ ਵੀ ਲਵੇ। ਨਵੇਂ ਕੰਮ 'ਚ ਕਈ ਵਾਰ ਆਪਾਂ ਲੋਨ ਲੈ ਕੇ ਫਸ ਜਾਂਦੇ ਹੁੰਦੇ ਆ। ਤੇ ਪਹਿਲਾਂ ਤਾਂ ਆਪਾਂ ਨੂੰ ਪੂਰਾ ਪ੍ਰੋਪਰ ਐਕਸਪੀਰੀਅੰਸ ਚਾਹੀਦਾ, ਆਪਾਂ ਨੂੰ ਫੁੱਲ ਨੌਲੇਜ ਚਾਹੀਦੀ ਆ। ਫੇਰ ਚਾਹੇ ਤੁਸੀਂ 20 ਲੱਖ ਛੱਡੋ, 50 ਲੱਖ ਦਾ ਲੋਨ ਲੈ ਲਓ ਤਾਂ ਵੀ ਲੋਟ ਆ ਕੰਮ, ਠੀਕ ਆ। ਜਦੋਂ ਕਈ ਵਾਰ ਬਿਨਾਂ ਐਕਸਪੀਰੀਅੰਸ ਤੋਂ ਆਪਾਂ ਚੱਕ ਚਕਾ ਕੇ ਜਾਂ ਇੱਕ ਦੂਜੇ ਵੱਲ ਦੇਖ ਕੇ ਕੰਮ ਕਰਦੇ ਆ, ਇਹ ਕੰਮ ਬਾਕੀ ਹੈਗਾ ਸ਼ੌਂਕ ਦਾ, ਠੀਕ ਆ ਨਾ। ਇਹ ਦੇਖ ਦਿਖਾਈਏ ਨਾਲ ਕੰਮ ਨਹੀਂ ਚੱਲਦਾ ਵੀ ਉਹਦਾ ਦੁੱਧ ਪੈਂਦਾ, ਇੰਨੇ ਦਾ ਦੁੱਧ ਪੈਂਦਾ, ਠੀਕ ਆ ਨਾ, ਵੀ ਆਪਾਂ ਵੀ ਰੱਖ ਲਈਏ ਵੀ ਮੁਨਾਫਾ ਬਹੁਤ ਆ। ਇਕੱਲਾ ਮੁਨਾਫਾ ਨਹੀਂ, ਇਹ 'ਚ ਘਾਟੇ ਵੀ ਬਹੁਤ ਪੈਂਦੇ ਨੇ। ਵੀ ਪਹਿਲਾਂ ਤਾਂ ਤੁਹਾਨੂੰ ਫੁੱਲ ਐਕਸਪੀਰੀਅੰਸ ਚਾਹੀਦਾ, ਠੀਕ ਆ, ਕੰਮ ਦੇ ਨਾਲ ਨਾਲ ਹੋ ਜਾਂਦਾ ਹੌਲੀ ਹੌਲੀ, ਜਾਣੀ ਕਿ ਸਟੈਪ ਬਾਏ ਸਟੈਪ ਇਹ ਕੰਮ ਆ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ। ਤੇ ਹੁਣ ਆਪਾਂ ਨੇ ਗੱਲ ਕਰੀ ਸੀ ਬਜਟ ਦੀ। ਹੁਣ ਜਿਹੜੇ ਵੀਰਾਂ ਦਾ, ਹੁਣ ਜਿਵੇਂ ਆਪਾਂ ਮੱਝ ਦੀ ਗੱਲ ਕਰੀਏ, ਜੇ ਚੰਗੀ ਮੈਂਹ ਲੈਣੀ ਆ ਤਾਂ ਘੱਟੋ ਘੱਟ ਨਹੀਂ ਵੀਰੇ ਲੱਖ ਤੋਂ ਉੱਤੇ ਆਉਂਦੀ ਆ, ਜੇ ਆਪਾਂ ਨੇ 12-14 ਕਿਲੋ ਵਾਲੀ ਦੁੱਧ ਵਾਲੀ ਲੈਣੀ ਆ, ਉਹ ਮੈਸਾਂ 'ਚ ਲੈਣੀ ਆ, ਝੋਟੀਆਂ 'ਚ ਨਹੀਂ, ਠੀਕ ਆ ਨਾ। ਤੇ ਹੁਣ ਕਈ ਵੀਰ ਸਟਾਰਟ ਕਰਨਾ ਚਾਹੁੰਦੇ ਨੇ ਕੰਮ, ਪੈਸੇ ਥੋੜ੍ਹੇ ਹੁੰਦੇ ਆ, ਜਿਵੇਂ ਹੁਣ ਲੱਖ ਦੀ ਇੱਕ ਮੈਂਹ ਆਉਣੀ ਆ ਤੇ ਗਾਵਾਂ ਨੇ ਜਿਹੜੀਆਂ ਉਹ ਦੋ ਆ ਜਾਣੀਆਂ ਨੇ। ਜ਼ਰੂਰੀ ਨਹੀਂ ਹੁੰਦਾ ਵੀਰੇ ਵੀ ਆਪਾਂ ਨੇ ਵੱਧ ਦੁੱਧ ਵਾਲੀ ਗਾਂ ਤੋਂ ਹੀ ਸਟਾਰਟ ਕਰਨਾ ਕੰਮ। ਬਾਕੀ ਗੱਲ ਹੁੰਦੀ ਆ ਰੇਟ ਦੀ। ਜਿਨ੍ਹਾਂ ਨੇ ਨਵੀਆਂ ਗਾਵਾਂ ਖਰੀਦਣੀਆਂ, ਮੈਂ ਤਾਂ ਕਹਿੰਦਾ ਜੇ ਤੁਸੀਂ ਪੰਜ ਗਾਵਾਂ ਖਰੀਦਣੀਆਂ ਨੇ ਤਾਂ ਤਿੰਨ HF ਲਾ ਕੇ ਤੁਸੀਂ ਦੋ ਜਰਸੀਆਂ ਪੱਕਾ ਰੱਖੋ, ਕਿਉਂਕਿ ਉਹਦੇ ਨਾਲ ਤੁਹਾਡੀ ਫੈਂਟ ਆ ਜਿਹੜੀ ਉਹ ਵਧੀਆ ਆਈ ਜਾਊ। ਜਿਹੜੇ ਵੀਰਾਂ ਦਾ ਤਾਂ ਫੈਂਟ ਤੇ ਦੁੱਧ ਪੈਂਦਾ, ਠੀਕ ਆ ਨਾ, ਤੇ ਉਹਨਾਂ ਨੂੰ ਫੈਂਟ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਵੀ ਘੱਟ ਤੋਂ ਘੱਟ ਨਹੀਂ 4-0 ਫੈਂਟ ਤਾਂ ਹੋਵੇ ਤੁਹਾਡੀ। ਦੁੱਧ ਦਾ ਰੇਟ ਲੱਗੂਗਾ ਤਾਂ ਹੀ ਆਪਾਂ ਨੂੰ ਮੁਨਾਫਾ ਹੋਣਾ। ਹੁਣ ਦੁੱਧ ਦਾ ਰੇਟ ਬਾਕੀ ਐਂ ਆ, 30 ਰੁਪਈਏ ਤਾਂ ਫੀਡ ਬਹਿੰਦੀ ਆ, 30 ਰੁਪਏ ਕਿਲੋ ਫੀਡ ਬਹਿ ਜਾਂਦੀ ਆ, ਠੀਕ ਆ ਨਾ। ਜੇ 30 ਰੁਪਈਏ ਹੀ ਦੁੱਧ ਦਾ ਰੇਟ ਲੱਗੇ 32, ਫਿਰ ਕੋਈ ਫਾਇਦਾ ਨਹੀਂ ਹੈਗਾ। ਤੇ ਆਪਾਂ ਨੇ ਵੀਡੀਓ ਦੇ ਸਟਾਰਟ 'ਚ ਕਿਹਾ ਸੀ ਵੀ ਗਾਵਾਂ ਕਿਵੇਂ ਖਰੀਦਣੀਆਂ ਨੇ ਆਪਾਂ ਨੇ ਦੁੱਧ ਦੇ ਹਿਸਾਬ ਨਾਲ, ਠੀਕ ਆ ਨਾ। ਹੁਣ ਜਿਹੜੇ ਵੀਰਾਂ ਦਾ ਤਾਂ 33-34 ਰੁਪਈਏ ਲੱਗਦਾ, ਉਹ ਫੈਂਟ ਵੱਲ ਜ਼ਿਆਦਾ ਫੋਕਸ ਕਰਿਆ ਕਰੋ ਵੀ ਤੁਹਾਡੀ ਫੈਂਟ ਆ ਜਿਹੜੀ ਉਹ ਜ਼ਿਆਦਾ ਆਵੇ। ਤੇ ਜਿਨ੍ਹਾਂ ਦਾ ਚੁੱਕਤ ਤੇ ਪੈਂਦਾ, ਉਹ ਚਲੋ ਵੀ ਮਤਲਬ ਦੁੱਧ ਤੇ ਜ਼ਿਆਦਾ ਫੋਕਸ ਕਰਿਆ ਕਰੋ। ਜਿਵੇਂ ਹੁਣ ਨਵਾਂ ਕੰਮ ਸਟਾਰਟ ਕਰਨਾ ਵੀ ਜ਼ਿਆਦਾ ਬਰੀਡ ਵੱਲ ਨਾ ਜਾਓ, ਦੁੱਧ ਤੇ ਜਿਵੇਂ ਜੇ ਤੁਹਾਨੂੰ ਚਾਹੇ ਤੀਏ ਸੂਏ ਗਾਂ ਮਿਲਦੀ ਆ, ਚੌਥੇ, ਦੁੱਧ ਦੇਖਿਆ ਕਰੋ ਵੀ 25 ਤੋਂ 30 ਕਿਲੋ ਹੈਗਾ। ਰੇਟ ਦੇ ਚੱਕਰਾਂ 'ਚ ਆ ਕੇ ਕਈ ਵਾਰ ਅਗਲਾ ਗਾਵਾਂ ਤੋਂ ਪਰਹੇਜ਼ ਕਰਦਾ ਥੋੜ੍ਹਾ ਜਿਹਾ ਵੀ ਇਹਦਾ ਰੇਟ ਤਾਂ ਲੱਗਦਾ ਨਹੀਂ ਹੈਗਾ, ਠੀਕ ਆ ਨਾ। ਕਈ ਵਾਰ ਇਹ ਵੀ ਹੁੰਦਾ ਵੀ ਫੈਂਟ 2-0 ਹੁੰਦੀ ਆ, 2-0, 2-5, ਉਹ ਆ ਵੀ ਮਤਲਬ ਗਲਤੀ ਆਪਣੀ ਹੁੰਦੀ ਆ ਵੀ ਫੈਂਟ ਨਹੀਂ ਆਉਂਦੀ ਹੈਗੀ। ਦੋਸ਼ ਆਪਾਂ ਵੀ ਮਤਲਬ ਕੱਢੀ ਜਾਂਦੇ ਆ ਵੀ ਆਪਣਾ ਦੁੱਧ ਦਾ ਰੇਟ ਨਹੀਂ ਸਹੀ ਲੱਗਦਾ ਹੈਗਾ। ਆਪਾਂ ਨੂੰ ਫੀਡ ਵਗੈਰਾ ਵਧੀਆ ਪਾਉਣੀ ਚਾਹੀਦੀ ਹੈ ਵੀ ਘੱਟ ਤੋਂ ਘੱਟ ਨਹੀਂ ਆਪਣੀ 4-0 ਫੈਂਟ ਤਾਂ ਆਵੇ ਹੀ ਆਵੇ। ਕਿ ਹੁਣ ਜਿਹੜੇ ਵੀਰਾਂ ਨੇ ਨਵਿਆਂ ਨੇ ਗਾਵਾਂ ਲੈਂਦੇ ਨੇ, ਹੁਣ ਕਈ ਵਾਰ ਆਪਾਂ ਕੀ ਕਰਦੇ ਆ ਵੀ 15-15 ਕਿਲੋ ਵਾਲੀਆਂ ਹੀ ਗਾਵਾਂ ਲੈਣ ਲੱਗ ਜਾਂਦੇ ਆ। ਹੁਣ ਜਿਨ੍ਹਾਂ ਦਾ ਤਾਂ ਰੇਟ 42 ਤੋਂ 45 ਲੱਗਦਾ, 50 ਵੀ ਲੱਗਦਾ ਕਈਆਂ ਦਾ, ਉਹਨਾਂ ਨੂੰ ਤਾਂ 15-18 ਕਿਲੋ ਵਾਲੀ ਗਾਂ ਨੇ ਵੀ ਨਫਾ ਦੇਣਾ ਹੀ ਦੇਣਾ, ਠੀਕ ਆ ਨਾ। ਹੁਣ ਜਿਨ੍ਹਾਂ ਦਾ ਦੁੱਧ ਏ ਡੈਰੀ 'ਚ 32-33 ਰੁਪਈਏ ਲੱਗਦਾ, ਠੀਕ ਆ, 15 ਕਿਲੋ ਵਾਲੀ ਕਿੰਨਾ ਕੁ ਨਫਾ ਦੇ ਦੂ ਉਹਨਾਂ ਨੂੰ? ਇਹ ਜਾਣੀ ਕਿ ਖਿਆਲ 'ਚ ਰੱਖਿਆ ਕਰੋ ਵੀ ਜੇ ਪੈਸੇ ਘੱਟ ਵੀ ਲਾਉਣੇ ਆ ਤਾਂ ਤੁਸੀਂ ਜ਼ਿਆਦਾ ਸੂਏ 'ਚ ਗਾਂ ਲੈ ਲਓ, ਕੋਈ ਚੱਕਰ ਨਹੀਂ ਹੈਗਾ ਬਾਈ, 10-10 ਸੂਏ ਦੇ ਦਿੰਦੀਆਂ ਨੇ ਗਾਵਾਂ। ਹੁਣ ਜਿਹੜੇ ਕਈ ਕਹਿ ਦਿੰਦੇ ਨੇ ਜਿਨ੍ਹਾਂ ਨੇ ਯਾਰ ਵੇਚਣੀ ਆ, ਠੀਕ ਆ ਨਾ, ਵਪਾਰੀ ਨੇ ਜਿਨ੍ਹਾਂ ਨੇ ਪੈਸੇ ਵੱਟਣੇ ਨੇ, ਉਹਨਾਂ ਨੇ ਤਾਂ ਕਹਿਣਾ ਉਹ ਨਾ ਨਾ ਤੂੰ ਵੱਛੀਆਂ 'ਚ ਲੈ ਗਾਂ, ਠੀਕ ਆ ਨਾ। ਆਪਾਂ ਨੂੰ ਜਾਣੀ ਕਿ ਵੀਰੇ ਆਪਣਾ ਬਜਟ ਦੇਖਣਾ ਚਾਹੀਦਾ, ਠੀਕ ਆ ਨਾ, ਕਿੰਨਾ ਬਜਟ ਆ। ਜ਼ਰੂਰੀ ਨਹੀਂ ਹੁੰਦਾ, ਗਾਂ ਹੁੰਦੀ ਆ ਸੇਵਾ ਤੇ। ਹੁਣ ਆਪਣੇ ਕੋਲ ਗਾਂ ਸੀਗੀ, 10ਵੇਂ ਸੂਏ ਸੀਗੀ, ਠੀਕ ਆ ਨਾ। ਸੇਵਾ ਤੇ ਗਾਂ ਹੁੰਦੀ ਆ, ਦੁੱਧ ਵੀ ਜਾਣੀ ਕਿ ਇਹ ਜ਼ਿਆਦੇ ਆਪਾਂ ਨੂੰ ਫੋਕਸ ਆ ਜਿਹੜੇ ਫੈਂਟ ਤੇ ਦੁੱਧ ਪਾਉਂਦੇ ਆ ਨਾ, ਉਹ ਫੋਕਸ ਕਰਿਆ ਕਰੋ ਜ਼ਿਆਦਾ ਫੈਂਟ ਤੇ। ਜਰਸੀ ਗਾਵਾਂ ਜ਼ਰੂਰ ਐਡ ਕਰੋ ਵਿੱਚ। ਬਾਕੀ ਹੁਣ ਕਈ ਵੀਰਾਂ ਕੋਲ ਮੱਝਾਂ ਵੀ ਰੱਖੀਆਂ ਹੁੰਦੀਆਂ ਨੇ, ਗਾਵਾਂ ਵੀ ਰੱਖੀਆਂ ਹੁੰਦੀਆਂ ਨੇ, ਕਈਆਂ ਦਾ ਮਿਕਸ ਦੁੱਧ ਆ ਜਿਹੜਾ ਉਹ ਜਾਂਦਾ, ਠੀਕ ਆ ਨਾ। ਚੱਲ ਉਹ ਵੀ ਕੰਮ ਲੋਟ ਆ। ਤੇ ਹੁਣ ਆਪਾਂ ਵੀਰੇ ਇੱਕ ਮਾੜੀ ਜਿਹੀ ਗੱਲ ਕਰਨੀ ਆ ਇਹ ਵੀ ਮੁਨਾਫੇ ਦੀ, ਠੀਕ ਆ ਨਾ। ਜਿਵੇਂ ਹੁਣ ਮੱਝਾਂ ਨੇ, ਚਲੋ ਆਪਾਂ ਨੂੰ ਪਤਾ ਵੀ 10 ਜ਼ੀਰੋ ਫੈਂਟ ਦਾ 82-83 ਰੁਪਈਏ ਲੱਗਦੇ ਨੇ, ਜਾਂ ਜਿਹੜੇ ਚੁੱਕਤ ਤੇ ਪਾਉਂਦੇ ਨੇ, ਜਿਵੇਂ ਆਪਾਂ ਪਾਉਂਦੇ ਆ, 70 ਰੁਪਏ ਨੂੰ ਘਰੋਂ ਲੱਗਦਾ, ਠੀਕ ਆ ਨਾ। ਬਾਕੀ ਆਪਾਂ ਨੇ ਇਹ ਗੱਲ ਕਰਨੀ ਆ, ਜਿਵੇਂ ਹੁਣ 10 ਲੀਟਰ ਵਾਲੀ ਗਾਂ, 70 ਰੁਪਈਏ ਦੁੱਧ ਲੱਗਦਾ, 700 ਦਾ ਹੋ ਗਿਆ, ਠੀਕ ਆ। 5 ਕਿਲੋ ਉਹਨੇ ਫੀਡ ਖਾਣੀ ਆ, ਠੀਕ ਆ ਨਾ। ਤੇ ਗਾਵਾਂ ਯਾਨੀ ਕਿ ਮੱਝਾਂ ਦਾ ਇਹ ਹੋ ਜਾਂਦਾ ਵੀ ਕਈ ਜੇ ਤਾਂ ਹੋਵੇ ਵਧੀਆ ਬਰੀਡ ਤੇ, ਠੀਕ ਆ ਨਾ, ਉਹ ਮੱਝਾਂ ਵਾਂਗ ਵੀ ਮਤਲਬ ਗਾਵਾਂ ਵਾਂਗ ਹੀ ਖੜਦੀ ਆ ਸਿਰਫ 2 ਮਹੀਨੇ। ਕਈ ਮੱਝਾਂ ਇਹੋ ਜਿਹੀਆਂ ਹੁੰਦੀਆਂ ਨੇ, ਬੇਲਡੀਆਂ ਲਾ ਲਓ ਜਾਂ ਵਧੀਆ ਬਰੀਡ ਦੀਆਂ ਨਹੀਂ ਹੁੰਦੀਆਂ, ਉਹ ਜਦੋਂ ਗੱਭਣ ਹੋ ਜਾਂਦੀਆਂ ਨੇ ਚੌਥੇ ਪੰਜਵੇਂ ਮਹੀਨੇ 'ਚ ਲੱਤ ਚੱਕ ਜਾਂਦੀਆਂ ਨੇ ਵੀ ਦੁੱਧ ਨਹੀਂ ਦਿੰਦੀਆਂ ਹੈਗੀਆਂ। ਉਹ ਫਿਰ ਜਿਹੜਾ ਉਹਨਾਂ ਨੇ 4-5 ਮਹੀਨੇ ਦੁੱਧ ਦਿੱਤਾ ਹੁੰਦਾ, ਉਹ ਬਾਕੀ ਆਪਣਾ ਖੜ੍ਹ ਕੇ ਖਾ ਜਾਂਦੀਆਂ ਨੇ, ਕੋਈ ਮੁਨਾਫਾ ਨਹੀਂ ਦਿੰਦੀਆਂ ਹੈਗੀਆਂ। ਇੱਕ ਆਈ ਚਲਾਈ ਚੱਲੀ ਜਾਂਦੀ ਆ। ਬਾਕੀ ਵੀਰੇ ਇਹ ਗੱਲਾਂ ਦੱਸਦਾ ਕੋਈ ਨਹੀਂ ਹੈਗਾ, ਠੀਕ ਆ। ਸਾਰਿਆਂ ਨੂੰ ਸਾਰੀ ਚੀਜ਼ ਦਾ ਪਤਾ ਹੁੰਦਾ ਵੀ ਕਿਹਦਾ ਕਿੰਨਾ ਮੁਨਾਫਾ, ਕਿਹਦਾ ਨਹੀਂ। ਅਗਲਾ ਦੱਸ ਕੇ ਨਹੀਂ ਰਾਜੀ ਹੈਗਾ। ਪ੍ਰੋਬਲਮਾਂ ਸਭ ਨੂੰ ਆਉਂਦੀਆਂ ਨੇ, ਗਾਵਾਂ ਦੇ ਧੰਦੇ 'ਚ ਵੀ, ਮੱਝਾਂ ਦੇ ਧੰਦੇ 'ਚ ਵੀ, ਠੀਕ ਆ ਨਾ। ਸ਼ੁਰੂਆਤ ਕਰਨੀ ਆ ਜਦੋਂ ਆਪਾਂ, ਉਦੋਂ ਤਾਂ ਔਕੜਾਂ ਆਉਣੀਆਂ ਹੀ ਆਉਣੀਆਂ ਨੇ। ਵੈਸੇ ਵੀ ਔਕੜਾਂ ਤਾਂ ਯਾਰ ਚੱਲਦੀਆਂ ਰਹਿਣੀਆਂ ਨੇ, ਤਾਂ ਜ਼ਿੰਦਗੀ ਆ। ਜ਼ਰੂਰੀ ਤਾਂ ਹੈ ਨਹੀਂ ਜੇ ਫਾਰਮ ਕਰਦੇ ਨੂੰ 20 ਸਾਲ ਹੋ ਗਏ ਤਾਂ ਗਾਂ ਬਿਮਾਰ ਹੀ ਨਹੀਂ ਹੋਊ ਕਦੇ। ਆਉਂਦੀ ਆ ਔਕੜ, ਯਾਨੀ ਕਿ ਗਾਵਾਂ ਦੀ ਕੇਅਰ ਵੱਧ ਆ, ਠੀਕ ਆ ਨਾ। ਜਿਹੜੀਆਂ ਬੰਨ੍ਹ ਕੇ ਰੱਖੀਆਂ ਖੁੱਲ੍ਹੀਆਂ 'ਚ ਚਲੋ ਬਿਮਾਰੀ ਘੱਟ ਹੁੰਦੀ ਆ ਜੀ। ਬਾਕੀ ਚਲੋ ਜੇ ਕੋਈ ਦੱਸੀ ਜਾਵੇ ਨਾ ਲਾਈਨ ਵੀ ਇੱਧਰ ਨੂੰ ਚਲੋ, ਇੱਧਰ ਨੂੰ, ਫਿਰ ਬੰਦੇ ਦਾ ਜ਼ਿਆਦਾ ਫਾਇਦਾ ਹੋ ਜਾਂਦਾ। ਹੁਣ ਜਿਵੇਂ ਅਸੀਂ ਵੀ ਪਹਿਲਾਂ ਵੀ ਮਤਲਬ ਸ਼ੈੱਡ ਪਾਉਣਾ ਸੀ, ਮੈਂ ਕਈਆਂ ਕੋਲ ਜਾ ਕੇ ਆਇਆ, ਜਾਂ ਤਾਂ ਉਤਲੇ ਲੈਵਲ ਵਾਲੀ ਉਹ ਗੱਲ ਕਰਦੇ ਸੀ, ਕੋਈ ਨੋਰਮਲ ਗੱਲ ਹੀ ਨਹੀਂ ਸੀ ਕਰਦਾ। ਬਜਟ ਦੇ ਹਿਸਾਬ ਨਾਲ ਕਿਸੇ ਨੇ ਨਹੀਂ ਗੱਲ ਕਰੀ ਵੀ ਬਾਈ ਤੁਸੀਂ ਕਿੰਨੇ ਕੁ ਪੈਸੇ ਲਾਉਣੇ। ਸਾਰੇ 20-30 ਲੱਖ ਅੱਪੇ ਦੱਸਦੇ ਸੀ, 10 ਲੱਖ ਦਾ ਤਾਂ ਸ਼ੈੱਡ ਹੀ ਦੱਸਦੇ ਸੀ, 10-15 ਦਾ। ਫਿਰ ਗਾਂ ਕਹਿੰਦੇ ਸੀ 30 ਲੀਟਰ ਤੋਂ ਘੱਟ ਲਓ ਹੀ ਨਾ, ਠੀਕ ਆ ਨਾ। ਹੁਣ ਆਪਣਾ ਦੁੱਧ ਲੱਗਦੇ ਨੂੰ ਯਾਨੀ ਕਿ 3 ਸਾਲ ਹੋ ਗਏ, 42 ਰੁਪਈਏ ਲੱਗ ਰਿਹਾ ਜਿਹੜਾ ਆਪਾਂ ਦੋਜੀ ਨੂੰ ਪਾਉਂਦੇ ਹਾਂ। ਬਾਕੀ ਅੱਠ ਨੌ ਬਾਨਾਂ ਆਪਣੇ ਘਰੋਂ ਲੈ ਕੇ ਜਾਂਦੇ ਨੇ, ਅੱਠ ਨੌ ਜਾਣੇ, ਉਹਨਾਂ ਨੂੰ ਆਪਾਂ 45 ਰੁਪਏ ਨੂੰ ਦਿੰਦੇ ਹਾਂ। ਬਾਕੀ ਜਿਵੇਂ ਤੁਸੀਂ ਵੀਰੇ ਹੁਣ ਕੰਮ ਸਟਾਰਟ ਕਰਨਾ ਹੁੰਦਾ, ਆਪਣੇ ਦੁੱਧ ਦੇ ਰੇਟ ਦੇ ਹਿਸਾਬ ਨਾਲ ਗਾਂ ਖਰੀਦਿਆ ਕਰੋ। ਜੇ ਤਾਂ ਤੁਹਾਡਾ 45-40 ਤੋਂ ਉੱਪਰ ਲੱਗਦਾ, ਫਿਰ ਤਾਂ 20 ਲੀਟਰ ਵਾਲੀ ਵੀ ਤੁਹਾਨੂੰ ਵਾਰਾ ਖਾਊਗੀ, ਉਹ ਖਾਊਗੀ। ਜੇ ਤੁਹਾਡਾ ਦੁੱਧ ਦੇ 34-35 ਲੱਗਦਾ ਤਾਂ ਘੱਟੋ ਘੱਟ ਨਹੀਂ 25-28 ਲੀਟਰ ਵਾਲੀ ਗਾਂ ਰੱਖਿਆ ਕਰੋ ਤੇ ਫੈਂਟ ਤੇ ਫੋਕਸ ਜ਼ਿਆਦਾ ਕਰਿਆ ਕਰੋ।
ਜਿਵੇਂ ਆਪਾਂ ਹੁਣ ਮੱਝ ਦੀ ਗੱਲ ਕਰਦੇ ਸੀ ਵੀ ਜਿਹੜੀਆਂ ਤਾਂ ਵਧੀਆ ਬਰੀਡ ਦੀਆਂ ਨੇ, ਉਹ ਫਿਰ ਬਰੀਡ 'ਚ ਜੇ ਲੈਣੀ ਆ ਤਾਂ ਮਹਿੰਗੀ ਆਉਂਦੀ ਆ, ਘੱਟੋ ਘੱਟ 1.5 ਲੱਖ ਦੀ, ਠੀਕ ਆ ਨਾ। ਜਿਵੇਂ ਜਿਨ੍ਹਾਂ ਨੇ ਨਵਾਂ ਕੰਮ ਸਟਾਰਟ, ਉਹ ਮੈਸਾਂ 'ਚ, ਜਿਨ੍ਹਾਂ ਨੇ ਮੈਸਾਂ ਦਾ ਵੀ ਕੰਮ ਸਟਾਰਟ ਕਰਨਾ, ਉਹ ਥੋੜ੍ਹੇ ਜਿਹੇ ਵੀ ਮਤਲਬ ਸੂਏ 'ਚ ਲੈ ਲਵੇ ਮੱਝ ਯਾਰ, ਕੋਈ ਚੱਕਰ ਤਾਂ ਨਹੀਂ ਹੁੰਦਾ। ਜਿਵੇਂ ਚੌਥੇ ਸੂਏ ਲੈ ਲਓ, ਤੀਏ ਲੈ ਲਓ, ਜ਼ਰੂਰੀ ਤਾਂ ਨਹੀਂ ਹੁੰਦਾ ਵੀ ਆਪਾਂ ਨੇ ਪਹਿਲੇ ਦੂਏ ਹੀ ਲੈਣੀ ਆ। ਆਪਾਂ ਨੂੰ ਹੁੰਦਾ ਵੀ ਪਹਿਲਾ ਸਟੈਪ ਆਪਣਾ ਦੁੱਧ ਪਵੇ, ਠੀਕ ਆ ਨਾ, ਆਪਾਂ ਨੂੰ ਐਕਸਪੀਰੀਅੰਸ ਹੋਵੇ, ਆਪਾਂ ਪਸ਼ੂ ਰੱਖੀਏ। ਆਪਾਂ ਪਹਿਲਾਂ ਹੀ ਬਰੀਡ ਵੱਲ ਧਿਆਨ ਨਾ ਦਈਏ, ਪੈਸੇ ਜ਼ਿਆਦੇ ਲੱਗ ਜਾਂਦੇ ਨੇ। ਹੁਣ ਜਿਨ੍ਹਾਂ ਕੋਲ ਤਾਂ ਹੈਗੇ ਨੇ, ਚਲੋ ਲਾਉਣੇ ਹੀ ਨੇ। ਨਵਾਂ ਬੰਦਾ ਕੰਮ ਸਟਾਰਟ ਕਰਦਾ, ਕਿਸੇ ਦੀ ਚੱਕ ਚਕਾ 'ਚ ਆ ਕੇ, ਵਪਾਰੀ ਦੀ ਚੱਕ 'ਚ ਆ ਕੇ ਵੀ ਨਾ ਝੋਟੀਆਂ 'ਚ ਲੈ ਜਾਂ ਵੱਛੀਆਂ 'ਚ ਲੈ ਗਾਂ, ਉਹ ਕੰਮ ਲੋਟ ਨਹੀਂ ਰਹਿੰਦਾ। ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਰੱਖਿਆ ਕਰੋ। ਜਿਵੇਂ ਹੁਣ ਗਾਵਾਂ ਨੇ, ਗਾਵਾਂ ਤਾਂ ਵੀਰੇ ਜੇ 2-2 ਸਾਲ ਵੀ ਗੱਭਣ ਨਾ ਰਹਿਣ ਨਾ, ਇਹ ਤਾਂ ਵੀ ਦੁੱਧ ਦੇਈ ਜਾਂਦੀਆਂ ਹੁੰਦੀਆਂ ਨੇ, ਜੇ ਸੇਵਾ ਤੁਹਾਡੀ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਆਹ ਦੋ ਚਾਰ ਗੱਲਾਂ ਕਰਨੀਆਂ ਨੇ ਮੱਝਾਂ ਤੇ ਗਾਵਾਂ ਬਾਰੇ। ਆਪਾਂ ਇਹ ਨਹੀਂ ਕਹਿੰਦੇ ਵੀ ਜਾਂ ਮੱਝਾਂ ਹੀ ਰੱਖੋ ਜਾਂ ਗਾਵਾਂ। ਹਾਂ, ਜੇ ਤੁਹਾਨੂੰ ਲੱਗਦਾ ਤੁਸੀਂ ਜਿਹਨੇ ਨਵਾਂ ਕੰਮ ਸਟਾਰਟ ਕਰਨਾ, ਉਹ ਇੱਕ ਮੈਂਸ ਲੈ ਲਓ, ਇੱਕ ਗਾਂ ਲੈ ਲਓ, ਦੋਹਾਂ ਦੀਆਂ ਕਾਪੀਆਂ ਲਾ ਲਓ, ਦੁੱਧ ਲਿਖਿਆ ਕਰੋ, ਖਰਚਾ ਲਿਖਿਆ ਕਰੋ, ਸੂਏ ਦਾ ਤੁਹਾਨੂੰ ਪਤਾ ਲੱਗ ਜੂ। ਇੱਕ ਦਿਨ ਨਾਲ ਨਹੀਂ, ਸਾਡੀਆਂ ਵੀ ਕਾਪੀਆਂ ਲਾਈਆਂ ਹੋਈਆਂ ਨੇ, ਇੱਕ ਇੱਕ ਸੂਏ ਦਾ ਮੱਝ ਦਾ ਲਾ ਲਓ, ਇੱਕ ਇੱਕ ਸੂਏ ਦਾ ਗਾਂ ਦਾ ਲਾ ਲਓ, ਰਿਕਾਰਡ ਤੁਸੀਂ ਚੈੱਕ ਕਰੋ, ਕਿੰਨੇ ਦਾ ਦੁੱਧ ਪਾਇਆ, ਕਿੰਨਾ ਖਰਚਾ ਹੋਇਆ, ਕਦੋਂ ਗੱਭਣ ਰਹੀ, ਠੀਕ ਆ ਨਾ। ਫਿਰ ਤੁਹਾਨੂੰ ਸਾਰੀ ਟੋਟਲ ਗੱਲ ਪਤਾ ਲੱਗ ਜੂ ਵੀ ਜ਼ਿਆਦਾ ਮੁਨਾਫਾ ਕੀ 'ਚ। ਆਪਾਂ ਤਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਜਾਂ ਦੱਸਾਂਗੇ ਵੀ ਆਪਣੇ ਬਜਟ ਦੇ ਹਿਸਾਬ ਨਾਲ ਪਸ਼ੂ ਲਿਆ ਕਰੋ। ਚਾਹੇ ਤੁਸੀਂ ਮੱਝ ਲੈਣੀ ਆ, ਚਾਹੇ ਤੁਸੀਂ ਗਾਂ ਲੈਣੀ ਆ, ਤੁਹਾਡਾ ਬਜਟ ਸਹੀ ਹੋਣਾ ਚਾਹੀਦਾ। ਦੋ ਪੈਸੇ ਕੋਲ ਵੀ ਰੱਖ। ਕਈ ਵਾਰ ਆਪਣੇ ਕੋਲ ਲੱਖ ਹੁੰਦਾ, ਆਪਾਂ ਲੱਖ ਦਾ ਹੀ ਪਸ਼ੂ ਲਿਆਉਂਦੇ ਆ, ਫਿਰ ਬਾਅਦ 'ਚ ਬਿਮਾਰ ਠਮਾਰ ਹੋ ਗਿਆ, ਉਹ ਗੱਲ ਜਿਹੀ ਨਹੀਂ ਬਣਦੀ। ਸਭ ਤੋਂ ਜਾਣੀ ਜੀ ਸੌਖਾ ਤਰੀਕਾ ਕਿਸੇ ਨੂੰ ਪੁੱਛਣ ਦਾ ਵੀ ਮੱਝਾਂ ਰੱਖੀਏ ਜਾਂ ਗਾਵਾਂ, ਜੇ ਤੁਸੀਂ ਨਵਾਂ ਕੰਮ ਸਟਾਰਟ ਕਰਨਾ, ਇੱਕ ਗਾਂ ਲੈ ਲਓ, ਇੱਕ ਮੱਝ ਲੈ ਲਓ, ਦੋਹਾਂ ਦੀ ਕਾਪੀ ਲਾਓ, ਠੀਕ ਆ ਨਾ, ਲਿਖੋ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਹੁਣ ਕਈਆਂ ਨੂੰ ਚਲੋ ਇਹ ਆਪੋ ਆਪਣੇ ਸਿਰ 'ਤੇ ਹੁੰਦਾ, ਕਈਆਂ ਨੂੰ ਮੱਝਾਂ ਦਾ ਕੰਮ ਵਧੀਆ ਲੱਗਦਾ, ਕਈਆਂ ਨੂੰ ਗਾਵਾਂ ਦਾ, ਠੀਕ ਆ ਨਾ। ਇਹ ਨਹੀਂ ਹੁੰਦਾ ਜਾਣੀ ਕਿ ਜਿਹੜੇ ਬੰਦੇ ਨੇ ਨਵਾਂ ਕੰਮ ਸਟਾਰਟ ਕਰਨਾ, ਉਹ ਥੋੜ੍ਹੀ ਜਿਹੀ ਅਲਝਣਾਂ 'ਚ ਪੈ ਜਾਂਦਾ ਕਈ ਵਾਰ ਵੀ ਕੀ ਖਰੀਦੀਏ। ਉਹ ਵੀ ਗੱਲ ਦੁੱਧ ਦੇ ਰੇਟ 'ਤੇ ਹੁੰਦੀ ਆ। ਜਿਨ੍ਹਾਂ ਦਾ ਤਾਂ ਗਾਵਾਂ ਦਾ ਦੁੱਧ ਵਧੀਆ ਲੱਗਦਾ, ਉਹ ਤਾਂ ਵਧੀਆ ਲੱਗੀ ਹੋ ਜਾਣਾ, ਠੀਕ ਆ ਨਾ। ਬਸ ਇਹ ਜ਼ਰੂਰ ਦੇਖਿਓ ਵੀ ਜਿਨ੍ਹਾਂ ਦਾ ਥੋੜ੍ਹਾ ਜਿਹਾ ਫੈਂਟ 'ਤੇ ਲੱਗਦਾ ਦੁੱਧ, ਉਹ ਜਰਸੀ ਗਾਵਾਂ ਜ਼ਰੂਰ ਐਡ ਕਰੋ ਵੀਰੇ ਵਿੱਚ HF ਦੇ ਨਾਲ। ਫਿਰ ਐਂ ਆ, HF ਦਾ ਦੁੱਧ ਵੱਧ ਹੁੰਦਾ, ਜਰਸੀ ਦਾ ਘੱਟ। ਫੈਂਟ ਆ ਜਿਹੜੀ ਤੁਹਾਡੀ, ਉਹ ਪ੍ਰੋਪਰ ਆ ਜਾਇਆ ਕਰੂ, ਨਾਲੇ ਤੁਹਾਡਾ ਰੇਟ ਆ ਜਿਹੜਾ ਡੈਰੀ 'ਚ ਉਹ ਵਧੀਆ ਲੱਗੂਗਾ। ਬਾਕੀ ਦੁੱਧ ਦੀ ਰੇਟ ਦੀ ਗੱਲ ਕਰੀਏ ਯਾਰ, ਨਕਲੀ ਦੁੱਧ ਬਹੁਤ ਆ, ਤਾਂ ਹੀ ਦੁੱਧ ਦਾ ਰੇਟ ਨਹੀਂ, ਇਹ ਬੰਦ ਹੋਣਾ ਨਹੀਂ ਮੇਰੇ ਹਿਸਾਬ ਨਾਲ ਤਾਂ ਕਦੇ, ਠੀਕ ਆ ਨਾ। ਤਾਂ ਹੀ ਦੁੱਧ ਦਾ ਰੇਟ ਨਹੀਂ, ਨਕਲੀ ਦੁੱਧ, ਪਾਣੀ ਵਾਲਾ ਦੁੱਧ, ਤਾਂ ਹੀ ਜਿਹੜਾ ਅਸਲੀ ਦੁੱਧ ਆ ਉਹਦਾ ਰੇਟ ਨਹੀਂ ਹੈਗਾ।
ਜਿੰਨਾ ਚਿਰ ਨਕਲੀ ਦੁੱਧ ਨਹੀਂ ਬੰਦ ਹੁੰਦਾ, ਠੀਕ ਆ ਨਾ, ਪਾਣੀ ਪੈਣੋਂ ਨਹੀਂ ਹਟਦਾ, ਓਨਾ ਚਿਰ ਆਪਾਂ ਨੂੰ ਪ੍ਰੋਪਰ ਦੁੱਧ ਦਾ ਰੇਟ ਨਹੀਂ ਮਿਲਣਾ। ਆਪਾਂ ਕਿੰਨੀ ਮਿਹਨਤ ਕਰਦੇ ਹਾਂ, ਠੀਕ ਆ ਨਾ, ਸਵੇਰ ਤੋਂ ਉੱਠ ਕੇ ਸ਼ਾਮ ਤੱਕ, ਯਾਨੀ ਕਿ 32, 33 ਤਾਂ ਕੁਛ ਵੀ ਨਹੀਂ ਹੈਗਾ ਯਾਰ ਦੁੱਧ ਦਾ ਰੇਟ। ਘੱਟ ਤੋਂ ਘੱਟ 40 ਰੁਪਈਏ ਦਾ ਤੁਹਾਡਾ ਦੁੱਧ ਲੱਗਣਾ ਚਾਹੀਦਾ, ਤਾਂ ਮਾੜਾ ਜਿਹਾ ਨਫਾ ਹੁੰਦਾ ਤੁਹਾਨੂੰ। ਬਾਕੀ ਇੱਕ ਮੇਨ ਗੱਲ ਇਹ ਚੀਜ਼ 'ਤੇ ਵੀ ਹੁੰਦੀ ਆ, ਕਈ ਵਾਰ ਮੱਝ ਵਧੀਆ ਨਹੀਂ ਨਿਕਲਦੀ, ਬੰਦੇ ਨੇ ਪਹਿਲੀ ਵਾਰ ਲਈ ਹੁੰਦੀ ਆ, ਉਹ ਕੰਮ ਛੱਡ ਦਿੰਦਾ, ਕਹਿੰਦਾ ਮੱਝ ਤਾਂ ਲੈਣੀ ਓ ਨਹੀਂ, ਵਧੀਆ ਨਹੀਂ। ਜਾਂ ਕਈਆਂ ਨੇ ਗਾਂ ਨਹੀਂ ਖਰੀਦੀ ਹੁੰਦੀ, ਗਾਂ ਨਹੀਂ ਵਧੀਆ ਨਿਕਲਦੀ, ਉਹ ਗਾਵਾਂ ਦਾ ਕੰਮ ਛੱਡ ਦਿੰਦਾ, ਇਹ ਵੀ ਕਈ ਵਾਰ ਹੋ ਜਾਂਦਾ, ਠੀਕ ਆ ਨਾ। ਜਿਵੇਂ ਹੁਣ ਆਪਣੇ ਤਾਏ ਹੁਣਾਂ ਨੇ, ਆਹ ਉਹਨਾਂ ਦੇ ਘਰ ਨੇ, ਉਹਨਾਂ ਨੇ ਗਾਂ, ਚਲੋ ਮੈਂ ਹੀ ਉਹ ਕਿਹਾ ਸੀ ਉਹਨਾਂ ਨੂੰ ਵੀ ਤੁਸੀਂ ਗਾਂ ਲਓ, ਉਹਨਾਂ ਨੇ ਤਾਂ ਮੱਝ ਲੈਣੀ ਸੀ, ਮੈਂ ਚੱਲ ਕਹਿ ਕੂ ਕੇ ਉਹਨਾਂ ਨੂੰ ਮੱਝ, ਆਹ ਗਾਂ ਦਵਾਤੀ, ਠੀਕ ਆ। ਉਹਨਾਂ ਨੂੰ ਲੋਟ ਹੀ ਨਹੀਂ ਆਈ। ਪਹਿਲਾਂ ਉਹਨਾਂ ਦੇ ਮੱਝਾਂ ਹੁੰਦੀਆਂ ਸੀ, ਉਹਨਾਂ ਨੇ ਵੇਚਤੀ, ਕਹਿੰਦੇ ਸਾਨੂੰ ਲੋਟ ਨਹੀਂ ਮੱਝ ਰੱਖਣੀ, ਸੱਚ ਗਾਂ ਰੱਖਣੀ ਓ ਨਹੀਂ ਕਦੇ। ਇਹ ਵੀ ਹੋ ਜਾਂਦਾ ਹੁੰਦਾ ਕਈ ਵਾਰ। ਬਾਕੀ ਇਹਨਾਂ ਡੈਰੀ 'ਚ ਪਾਉਂਦੇ ਸੀਗੇ ਦੁੱਧ, ਮੱਝ ਦਾ ਤਾਂ ਇਹਨਾਂ ਦਾ 70, 65, 70 ਲੱਗੀ ਜਾਂਦਾ ਸੀ, ਗਾਂ ਦਾ ਲੱਗਦਾ ਸੀਗਾ 33, 34, 35 ਰੁਪਈਏ। ਉਹ ਤੋਂ ਵੀ ਕਈ ਵਾਰ ਬੰਦਾ ਕਰਾ ਜਾਂਦਾ ਯਾਰ, ਰੇਟ ਤਾਂ ਲੱਗਦਾ ਨਹੀਂ ਹੈਗਾ, ਵੇਚੋ ਪਰੇ, ਠੀਕ ਆ ਨਾ। ਇਹੀ ਗੱਲ ਆ ਮੇਨ, ਜੇ ਤੁਸੀਂ ਗਾਵਾਂ ਖਰੀਦਣੀਆਂ ਨੇ, ਜੇ ਪੰਜ ਵੀ ਖਰੀਦਣੀਆਂ ਤਾਂ ਦੋ ਜਰਸੀਆਂ ਜ਼ਰੂਰ ਐਡ ਰੱਖੋ, ਤੁਹਾਡੀ ਫੈਂਟ ਵਧੀਆ ਆ ਜਾਇਆ ਕਰੂ। ਬਾਕੀ ਸਾਡਾ ਐਕਸਪੀਰੀਅੰਸ ਤਾਂ ਇਹ ਕਹਿੰਦਾ ਵੀ ਜਿਵੇਂ ਹੁਣ ਗਾਵਾਂ ਨੇ, ਗਾਵਾਂ ਲੰਬਾ ਟਾਈਮ ਦੁੱਧ ਦੇਈ ਜਾਂਦੀਆਂ। ਹੁਣ ਜਿਹੜੇ ਵੀਰਾਂ ਦੇ ਘਰੇਲੂ ਆਮ ਗਾਵਾਂ ਰੱਖੀਆਂ ਹੋਈਆਂ ਨੇ, ਠੀਕ ਆ ਨਾ, ਉਹ ਤਾਂ ਵੀ ਮਤਲਬ ਸੂਣ ਤੋਂ 15 ਕੁ ਦਿਨ ਪਹਿਲਾਂ ਹੀ ਛੱਡਦੇ ਨੇ। ਆਪਾਂ ਦੇਖਦੇ ਹੀ ਆ ਵੀ 15-20 ਦਿਨ ਛੱਡੀ ਜਾਂ ਮਹੀਨਾ ਛੱਡੀ, ਠੀਕ ਆ, ਫੇਰ ਚਲੋ ਦੁੱਧ ਦੇਈ ਜਾਂਦੀ ਆ, ਵੀ ਉਹਨਾਂ ਦਾ ਘਰ ਦਾ ਸਰੀ ਜਾਂਦਾ, ਵੀ ਉਹ ਫਾਰਮ ਲੈਵਲ 'ਤੇ ਕੰਮ ਨਹੀਂ ਕਰਦੇ ਹੈਗੇ। ਚਲੋ ਉਹਨਾਂ ਦਾ ਵਧੀਆ ਚੱਲੀ ਜਾਂਦਾ। ਹੁਣ ਜਿਵੇਂ ਆਪਾਂ ਮੱਝਾਂ ਦੇਖਦੇ ਹਾਂ, ਮੱਝ ਤਾਂ ਕਈ ਤਾਂ ਇਹੋ ਜਿਹੀਆਂ ਹੁੰਦੀਆਂ, ਹੁਣ ਜਿਵੇਂ ਆਪਣੇ ਕੋਲ ਵੀ ਸੀ ਪਹਿਲਾਂ ਜਦੋਂ ਪਿੰਡ ਸੀਗੇ, ਮੱਝਾਂ ਹੀ ਰੱਖੀਆਂ ਹੁੰਦੀਆਂ ਸੀਗੀਆਂ ਡੈਡੀ ਹੁਣਾਂ ਦੀਆਂ, ਤੇ ਮੈਨੂੰ ਕੰਮ ਲੋਟ ਨਹੀਂ ਲੱਗਿਆ, ਕਿਉਂਕਿ ਇੱਕ ਤਾਂ ਜਦੋਂ ਮੱਝਾਂ 2-3 ਮਹੀਨੇ ਦੀ ਤੇ ਜਦੋਂ ਚੈੱਕ ਪਾਸ ਹੋ ਜਾਂਦੀ ਆ, ਫਿਰ ਉਹ ਬਾਰ-ਬਾਰ ਦੇਖਣੀ ਪੈਂਦੀ ਆ, ਠੀਕ ਆ ਨਾ। ਬਾਕੀ ਸਾਡਾ ਦੁੱਧ 2-3 ਸਾਲ ਹੋ ਗਏ ਵੀ ਮਤਲਬ ਚਲੋ ਖੰਨੇ ਦੇ ਦੋਧੀ ਲੈ ਕੇ ਜਾਂਦੇ ਸੀ, ਉਹ ਵੀ ਸਾਨੂੰ ਬੈਨੀਫਿਟ ਸੀਗਾ, ਕਿਉਂਕਿ ਮੱਝਾਂ ਦਾ ਸਾਨੂੰ ਪਾਉਣਾ ਪੈਂਦਾ ਸੀ ਡੈਰੀ 'ਚ, ਗਾਵਾਂ ਦਾ ਉਹ ਘਰੇ ਲੈ ਜਾਂਦੇ ਸੀ। ਸਾਡੇ ਕੋਲ ਉਹ ਇੱਕ ਵੀ ਵਧੀਆ ਮੌਕਾ ਸੀਗਾ ਵੀ ਜੇ ਅਸੀਂ ਮੱਝਾਂ ਵੇਚਦੇ ਹਾਂ ਤਾਂ ਸਾਨੂੰ ਕੋਈ ਚੱਕਰ ਨਹੀਂ ਹੈਗਾ ਵੀ ਸਾਡਾ ਘਰੋਂ ਦੁੱਧ ਆ ਜਿਹੜਾ ਉਹ ਲੱਗ ਜਿਆ ਕਰੂਗਾ। ਜਿਵੇਂ ਹੁਣ ਆਪਾਂ ਨੋਰਮਲ ਘਰਾਂ 'ਚ ਦੇਖਦੇ ਹੀ ਹਾਂ ਵੀ 4-4, 5-5 ਮਹੀਨੇ ਵੀ ਖੜ੍ਹ ਜਾਂਦੀਆਂ ਨੇ ਜਿਹੜੀਆਂ ਮੱਝਾਂ ਹੁੰਦੀਆਂ ਨੇ। ਗਾਵਾਂ ਨੇ ਜਿਹੜੀਆਂ, ਉਹਨਾਂ ਨੇ ਤਾਂ ਲੰਬਾ ਟਾਈਮ ਦੁੱਧ ਦੇਣਾ ਹੀ ਦੇਣਾ, ਠੀਕ ਆ ਨਾ। ਬਾਕੀ ਕਈ ਵਾਰ ਯਾਰ ਇਹ ਨਹੀਂ ਹੁੰਦਾ ਹੈਗਾ, ਕਈਆਂ ਨੂੰ ਮੱਝਾਂ ਦਾ ਕੰਮ ਲੋਟ ਆ ਜਾਂਦਾ, ਕਈਆਂ ਨੂੰ ਗਾਵਾਂ। ਕੰਮ ਦੋਏ ਵਧੀਆ ਨੇ, ਬਸ ਲੋਟ ਆਉਣ 'ਤੇ ਆ। ਬਾਕੀ ਜਿਹੜੇ ਬੰਦਿਆਂ ਦਾ ਲੋਟ ਆ ਗਿਆ, ਉਹਨਾਂ ਨੇ ਫਿਰ ਅੱਗੇ ਦੱਸਣਾ ਹੁੰਦਾ ਵੀ ਨਾ ਨਾ ਆਹੀ, ਇਹ ਜ਼ਰੂਰੀ ਨਹੀਂ ਹੁੰਦਾ ਜੇ ਮੈਨੂੰ ਗਾਵਾਂ ਦਾ ਕੰਮ ਲੋਟ ਆ ਗਿਆ ਤੁਹਾਨੂੰ ਵੀ ਆਊ, ਜਾਂ ਮੈਨੂੰ ਮੱਝਾਂ ਦਾ ਲੋਟ ਆ ਗਿਆ ਤੁਹਾਨੂੰ ਵੀ ਆਊ। ਇਹ ਵੀ ਕਿਸਮਤ ਦੇ ਸੌਦੇ ਵੀ ਹੁੰਦੇ ਨੇ ਵਿੱਚ ਇਹ।
ਬਾਕੀ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਤੁਹਾਨੂੰ ਦੱਸਣਾ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਵੀ ਮੱਝਾਂ ਗਾਵਾਂ ਜੋ ਵੀ ਤੁਸੀਂ ਖਰੀਦਦੇ ਹੋ, ਠੀਕ ਆ ਨਾ। ਬਾਕੀ ਪਹਿਲਾਂ ਪਹਿਲਾਂ ਯਾਰ ਦਿੱਕਤਾਂ ਆਉਂਦੀਆਂ ਹੀ ਨੇ, ਚਾਹੇ ਤੁਸੀਂ ਮੱਝਾਂ ਦਾ ਕੰਮ ਕਰਨਾ ਚਾਹੇ ਗਾਵਾਂ ਦਾ, ਬਸ ਆਪਣਾ ਯਾਰ ਲੋਟ ਆਏ ਦਾ, ਠੀਕ ਆ ਨਾ। ਜਿਹਦਾ ਜਿਵੇਂ ਲੋਟ ਆ ਗਿਆ ਉਵੇਂ ਆ ਜਾਂਦਾ। ਤੇ ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀਗੀ। ਤੇ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਮੈਂਟ ਵੀ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਆਪਣੇ 17,000 ਸਬਸਕ੍ਰਾਈਬਰ ਹੋਣੇ ਵਾਲੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਆਪਣੇ ਵੀਡੀਓ ਦੇਖਦੇ ਆ ਜਾਂ ਆਪਣੇ ਚੈਨਲ ਨੂੰ subscribe ਕਰਿਆ ਹੋਇਆ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ 'ਚ ਕਿਸੇ ਹੋਰ ਟੌਪਿਕ ਤੇ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।